ਸੜਕ ਹਾਦਸੇ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਦੋ ਗੱਡੀਆਂ ਦੇ ਵੱਲੋਂ ਇੱਕ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ। ਜਾਣਕਾਰੀ ਅਨੁਸਾਰ ਇਹ ਦੋ ਗੱਡੀਆਂ ਰੋਂਗ ਸਾਈਡ ਤੋਂ ਆ ਰਹੀਆਂ ਸਨ ਤੇ ਬੁਲੇਟ ਸਵਾਰ ਨੂੰ ਇਹਨਾਂ ਨੇ ਜਾ ਕੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਬੁਲੇਟ ਸਵਾਰ ਜ਼ਖਮੀ ਹੋ ਗਿਆ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਬੁਲੇਟ ਸਵਾਰ ਗੰਭੀਰ ਜ਼ਖਮੀ ਹੋ ਗਿਆ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵੀਰਵਾਰ ਦੁਪਹਿਰ ਨੂੰ ਜਲੰਧਰ ਦੇ ਚੁਨਮੁਨ ਚੌਂਕ ਚੋਂ ਗਲਤ ਦਿਸ਼ਾ ਦੇ ਵਿੱਚ ਆ ਰਹੇ ਉਹਨਾਂ ਦੀ ਬੁਲੇਟ ਬਾਈਕ ਦੇ ਨਾਲ ਟੱਕਰ ਹੋ ਗਈ। ਖੁਸ਼ਕਿਸਮਤੀ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਹਾਦਸੇ ਦੀ ਸੂਚਨਾ ਕੰਟਰੋਲ ਰੂਮ ਨੂੰ ਦਿੱਤੀ। ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਛੇ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਤਿੰਨੋਂ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਛੇ ਦੇ ਏਐਸਆਈ ਰੇਸ਼ਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਹਾਦਸੇ ਦੀ ਸੂਚਨਾ ਮਿਲੀ ਸੀ। ਉਹ ਤੁਰੰਤ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚ ਗਏ। ਪਹਿਲਾਂ ਜ਼ਖਮੀ ਬਾਈਕ ਸਵਾਰ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸਨੇ ਦੱਸਿਆ ਕਿ ਇੱਕ ਆਈ ਟਵੰਟੀ ਅਤੇ ਵੋਕਸਵੈਗਨ ਦੀ ਬੁਲੇਟ ਬਾਈਕ ਦੇ ਨਾਲ ਟੱਕਰ ਹੋ। ਚੌਂਕ ਦੀ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇਗੀ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕਸੂਰ ਕਿਸ ਦਾ ਸੀ।
ਸਿੰਘ ਰੇਸ਼ਮ ਸਿੰਘ ਆ, ਆਪਣੇ ਜੀਸਸ ਗਾਰਡ ਤੋਂ ਆ। ਚੁਨਮਨ ਚੌਂਕ ਇੱਥੇ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ, ਆਈ ਟਵੰਟੀ ਤੇ ਵੋਕਸਵੈਗਨ ਆ, ਰੋਂਗ ਸਾਈਡ ਤੋਂ ਆ ਰਹੀਆਂ ਸੀ ਤੇ ਉਹ ਬੁਲਟ ਜਿਹੜਾ ਮੋਟਰਸਾਈਕਲ ਆ ਉਹ ਥੱਲੇ ਆ ਗਿਆ ਤੇ ਬੁਲਟ ਵਾਲੇ ਦੇ ਇੰਜਰਡ ਹੋਇਆ ਥੋੜਾ ਤੇ ਮੌਕੇ ਤੇ ਆਏ ਆ। ਜਾਨੀ ਨੁਕਸਾਨ ਨਹੀਂ ਹੋਇਆ, ਬੁਲਟ ਮੋਟਰਸਾਈਕਲ ਵਾਲੇ ਦੇ ਜਿਹੜਾ ਸਿਰ ਦੇ ਵਿੱਚ ਇੰਜਰਡ ਹੋਈ ਹੈ, ਬਾਕੀ ਠੀਕ ਠਾਕ ਹੈ, ਨੁਕਸਾਨ ਹੋਇਆ। ਕਾਰਵਾਈ ਕਰ ਰਹੇ ਹਾਂ ਜੀ, ਕੈਮਰੇ ਜਿਹੜੇ ਉਹ ਦੇਖਾਂਗੇ ਵੀ ਕਿਹਦਾ ਕਸੂਰ ਆ, ਉਹਦੇ ਹਿਸਾਬ ਨਾਲ ਮੌਕੇ ਤੇ ਫਿਰ ਕਾਰਵਾਈ।
ਆਏ ਦਿਨ ਅਜਿਹੀਆਂ ਦੁਰਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।